ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ ਨੇ, ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਪਹਿਲਾ ਸੂਆ, ਦੰਦਾਂ 'ਚ ਤਕਰੀਬਨ 4 ਦੰਦ, ਘਰੇਲੂ ਵੀਰਾਂ ਦੀ ਪਾਲੀ ਹੋਈ ਘਰ ਦੀ ਵੱਛੀ ਲੈ ਕੇ ਆਏ ਆ। ਐਡਰੈਸ ਤੇ ਜਾਣਕਾਰੀ ਵੀਰ ਤੋਂ ਪੁੱਛ ਕੇ ਦੱਸ ਦਿਆਂਗੇ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ, ਆਪਣਾ ਐਡਰੈਸ ਕਨਫਰਮ ਕਰਵਾ ਦਿਓ ਜੀ।
ਪਿੰਡ ਧੌਲਾ ਜੀ, ਜ਼ਿਲ੍ਹਾ ਬਰਨਾਲਾ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ ਵੀਰੇ?
99145।
99145।
61736।
61736 ਵੀਰਾਂ ਦਾ ਮੋਬਾਈਲ ਨੰਬਰ ਹੈ। ਚੰਗੇ ਸਟਰਕਚਰ ਵਾਲੀ, ਪਿੱਠ ਪੁੜੇ ਦੀ ਬਣਤਰ ਬਹੁਤ ਮਜ਼ਬੂਤ ਹੈ ਵੱਛੀ ਦੀ, ਚੰਗੀ ਸਮੀ ਪਲੀ ਜਾਤ ਬਰੀਡ ਵਾਲੀ। ਵੀਰੇ, ਸੂਣ ਚ ਕਿੰਨਾ ਕੁ ਟਾਈਮ ਰਹਿੰਦਾ ਇਹਦਾ?
ਹਲੇ ਲੈ ਜੂਗੀ 10 ਦਿਨ।
ਸੂਣ ਚ ਤਕਰੀਬਨ ਇੱਕ ਹਫ਼ਤੇ ਤੋਂ 10 ਦਿਨਾਂ ਦਾ ਸਮਾਂ ਬਾਕੀ ਹੈ। ਚੰਗੇ ਸੀਮਨ ਦੀ ਹੈ ਨਾ ਵੀਰੇ?
ਹਾਂ, ਬਹੁਤ ਚੰਗੇ ਸੀ।
ਮਦਰ ਰਿਕਾਰਡ ਪਤਾ ਕਿੰਨਾ ਕੁ ਦੁੱਧ ਇਹ ਮਾਤਾ ਦਾ?
ਇਹ ਨਹੀਂ, ਆਪਾਂ ਰਿਸ਼ਤੇਦਾਰੀ ਚੋਂ ਲਿਆਂਦੀ, ਪੁੱਛਿਆ ਨਹੀਂ ਐਵੇਂ।
ਵੀਰ ਕਹਿੰਦਾ ਵੀ ਆਪਾਂ ਰਿਸ਼ਤੇਦਾਰੀ ਚੋਂ ਲਿਆਂਦੀ, ਝੂਠ ਤਪਾਣ ਮਾਰੀਏ ਦੇਖੋ ਉਹਦਾ ਕੋਈ ਫਾਇਦਾ ਨਹੀਂਗਾ। ਚੰਗੀ ਸਮੀ ਪਲੀ, ਆਹ ਦੇਖ ਸਕਦੇ ਹੋ ਦੋਸਤੋ, ਫੁੱਲ ਸਾਈਜ਼ 'ਚ ਵੱਛੀ ਕਹਿ ਸਕਦੇ ਹਾਂ, ਕੰਧ ਦੇ ਬਰਾਬਰ ਆਉਂਦੀ ਹੈਗੀ। ਚੰਗੀ ਸਮੀ ਪਲੀ ਜਾਤ ਬਰੀਡ ਵਾਲੀ ਵੱਛੀ। ਤਕਰੀਬਨ ਪਹਿਲੇ ਸੂਏ ਵੀਰੇ ਕਿੰਨਾ ਕੁ ਦੁੱਧ ਦੇ ਦੂਗੀ?
ਪਹਿਲੇ ਸੂਏ ਦੇ ਹੀ ਦੇਣਾ ਨੇ 25-26 ਕਿਲੋ ਦਾ ਘੱਟੋ ਘੱਟ।
25-26 ਕਿਲੋ ਦੁੱਧ ਵੀਰ ਕਹਿੰਦਾ ਆਰਾਮਦਾਰੀ ਨਾਲ ਦੇ ਦੇਣਾ। ਝੋਲੀ ਝਾਲੀ ਦੇਖ ਲਓ ਦੋਸਤੋ, ਬਹੁਤ ਸੋਹਣੀ ਲੱਗੀ ਹੈ ਝੋਲੀ ਝਾਲੀ। ਕੱਲਾ ਕੱਲਾ ਨਿੱਕੜਵਾਂ ਪੀੜ੍ਹੀ ਦੇ ਪਾਵੇ ਵਾਲਾ ਸਿਸਟਮ ਹੈਗਾ ਥੱਲੇ ਤਾਂ। ਘਰੇ ਆਉਂਗੇ, ਗੱਲ ਹੋਰ ਦੱਸਦੀ ਦੋਸਤੋ, ਛੋਟੀ ਨਹੀਂ ਹੋਣੀ, ਫੁੱਲ ਵੱਡੀ ਵੈੜ ਹੈ। ਵਾਜਬ ਰੇਟ ਵੀਰ ਨੇ ਵੀਡੀਓ ਦੇ ਵਿੱਚ ਹੀ ਕਰਵਾਵਾਂਗੇ। ਵੀਰੇ, ਰੇਟ ਕੀ ਹੋਊਗਾ ਵਾਜਬ ਜਿਹਾ?
ਰੇਟ ਬਸ ਲੈਣ ਦੇਣ 95,000 ਹੈ ਜੀ।
ਵੀਰ ਕਹਿੰਦਾ ਇੱਕ 10 15 ਮੰਗੀ ਹੈ, ਦੇਖੋ ਉਹਦਾ ਕੋਈ ਫਾਇਦਾ ਨਹੀਂ, ਲੈਣ ਦੇਣ 95,000 ਹੈ। ਘਰੇ ਆਏ ਬੰਦੇ ਦਾ ਮਾਣ ਤਾਣ ਜ਼ਰੂਰ ਹੋਊਗਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਨਾਲ ਜ਼ਰੂਰ ਸੰਪਰਕ ਕਰ ਲਿਓ। ਵੀਰ ਦਾ ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ 99145 61736 ਵੀਰਾਂ ਦਾ ਮੋਬਾਈਲ ਨੰਬਰ ਹੈਗਾ। ਘਰੇਲੂ ਵੀਰਾਂ ਦੇ ਵੱਛੀ ਹੈਗੀ, ਸ਼ੌਂਕ ਨਾਲ ਪਾਲੀ ਹੋਈ, ਬਿਲਕੁਲ ਬੇਦਾਗ, ਵੱਡੇ ਸਟਰਕਚਰ ਵਾਲੀ। ਆਮ ਦੇਖਦੇ ਆ ਵੀ ਪਲੂਣਾ ਵਹਿੜਾਂ ਐਡੇ ਐਡੇ ਕੱਦ ਨਹੀਂ ਕਰਦੀਆਂ। ਦੰਦਾਂ 'ਚ ਤਕਰੀਬਨ 4 ਦੰਦ, ਚੰਗੀ ਪਿੱਠ ਪੁੜੇ ਦੀ ਬਣਤਰ ਵੀ ਬਹੁਤ ਮਜ਼ਬੂਤ ਆ, ਝੋਲੀ ਝਾਲੀ ਵੀ ਵਹਿੜ ਦੇ ਬਹੁਤ ਖੁੱਲ੍ਹੀ ਹੈਗੀ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਤੋਰੇ ਪੱਖੋਂ ਆਪਾਂ ਬਾਈਆਂ ਨੂੰ ਚੈੱਕ ਕਰਵਾ ਦਈਏ। ਚੰਗੇ ਕੱਦ ਕਾਠ ਵਾਲੀ, ਚੰਗੀ ਜਾਤ ਬਰੀਡ ਵਾਲੀ, ਸਮੀ ਫਲੀ ਵੱਛੀ, ਫੁੱਲ ਹਾਈਟ ਕਹਿ ਸਕਦੇ ਹਾਂ ਆਪਾਂ ਇਹਨੂੰ। ਆਮ ਪਲੂਣਾ ਵੱਛੀਆਂ ਦੇ ਕੱਦ ਮੰਨ ਲਓ ਵੀ ਐਡੇ ਹੁੰਦੇ ਨਹੀਂਗੇ। ਝੋਲੀ ਝਾਲੀ ਬਹੁਤ ਸੋਹਣੀ ਕੱਢੀ ਹੈ ਵੱਛੀ ਨੇ। ਤਕਰੀਬਨ ਹਜੇ 8 ਤੋਂ